ਤਰੀਕ 4 ਦਸੰਬਰ, ਜਗ੍ਹਾ ਅਮਰੀਕਾ ਦਾ ਨਿਊਯਾਰਕ ਸ਼ਹਿਰ। ਮਿਡਟਾਊਨ ਹੋਟਲ ਦੇ ਬਾਹਰ ਇੱਕ 50 ਸਾਲ ਦੇ ਵਿਅਕਤੀ ਨੂੰ ਗੋਲੀ ਮਾਰ ਦਿੱਤੀ ਜਾਂਦੀ ਹੈ। ਉਸ ਵਿਅਕਤੀ ਨੂੰ ਅਫੜਾ ਤਫੜੀ ਦੇ ਵਿੱਚ ਹਸਪਤਾਲ ਲਿਜਾਇਆ ਜਾਂਦਾ ਹੈ, ਜਿੱਥੇ ਕਿ ਡਾਕਟਰ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੰਦੇ ਹਨ। ਉਸ ਵਿਅਕਤੀ ਦੀ ਪਹਿਚਾਣ ਬ੍ਰਾਇਨ ਥਾਂਪਸਨ ਦੇ ਰੂਪ ਵਿੱਚ ਹੁੰਦੀ ਹੈ, ਜੋ ਕਿ 50 ਸਾਲ ਦੀ ਉਮਰ ਦਾ ਵਿਅਕਤੀ ਅਮਰੀਕਾ ਦੇ ਯੂਨਾਈਟਿਡ ਹੈਲਥ ਕੇਅਰ ਕੰਪਨੀ ਦਾ CEO ਸੀ। ਜਦੋਂ ਇਹ ਖਬਰ ਬਾਹਰ ਆਈ ਤਾਂ ਪੂਰੇ ਅਮਰੀਕਾ ਵਿੱਚ ਹੜਕੰਪ ਮਚ ਗਿਆ। ਪੁਲਿਸ ਨੇ ਇਸ ਹਾਦਸੇ ਦੇ 5 ਦਿਨ ਬਾਅਦ ਉਸ ਨਕਾਬਪੋਸ਼ ਆਰੋਪੀ ਨੂੰ ਫੜ ਲਿਆ ਗਿਆ ਤੇ ਆਰੋਪੀ ਦਾ ਨਾਮ ਸਾਹਮਣੇ ਆਇਆ ਲੂਈਜੀ ਮੈਂਗੀਓਨ। ਇਹ ਲੂਈਜੀ ਮੈਂਗੀਓਨ, ਜਿਹਦੀ ਕਿ ਉਮਰ 26 ਸਾਲ ਹੈ, ਪਰ ਚੌਂਕਾਉਣ ਵਾਲੀ ਗੱਲ ਇਹ ਹੈ ਕਿ ਇਸ ਆਰੋਪੀ ਨੂੰ, ਜਿਸ ਨੇ ਕਿ ਉਸ ਵਿਅਕਤੀ ਦਾ ਕਤਲ ਕੀਤਾ, ਇਸ ਨੂੰ ਅਮਰੀਕਾ ਦੇ ਵਿੱਚ ਭਰਪੂਰ ਸਮਰਥਨ ਮਿਲ ਰਿਹਾ। ਲੋਕ ਇਸ ਨੂੰ ਰੋਬਿਨ ਹੁੱਡ ਵਾਂਗੂ ਪੇਸ਼ ਕਰ ਰਹੇ ਨੇ। ਸੋਸ਼ਲ ਮੀਡੀਆ ਦੇ ਉੱਤੇ ਲੋਕ ਉਹਦੀ ਮੁਸਕਾਨ, ਉਹਦੇ ਸਿਕਸ ਪੈਕ ਐਬ ਦੀ ਤਾਰੀਫਾਂ ਕਰ ਰਹੇ ਆ। ਇੰਨਾ ਹੀ ਨਹੀਂ, ਲੋਕ ਇਸ ਨੂੰ ਬਚਾਉਣ ਦੇ ਲਈ ਵੀ ਕਰੋੜਾਂ ਰੁਪਏ ਦਾ ਫੰਡ ਇਕੱਠਾ ਕਰ ਰਹੇ ਆ। ਕਈ ਵੈਬਸਾਈਟਾਂ ਮੈਂਗੀਓਨ ਨਾਲ ਜੁੜੇ ਸਮਾਨ ਵੀ ਵੇਚ ਰਹੀਆਂ ਹਨ ਤੇ ਦੂਜੇ ਪਾਸੇ ਲੋਕ ਜੋ ਮ੍ਰਿਤਕ ਵਿਅਕਤੀ ਉਸ ਦੇ ਬਾਰੇ ਨਫ਼ਰਤ ਭਰੀਆਂ ਪੋਸਟਾਂ ਸ਼ੇਅਰ ਕਰ ਰਹੇ ਨੇ। ਨਿਊਯਾਰਕ ਦੀਆਂ ਕੰਧਾਂ ਦੇ ਉੱਪਰ ਬ੍ਰਾਇਨ ਦੀਆਂ ਤਸਵੀਰਾਂ ਵਾਲੇ ਪੋਸਟਰ ਲੱਗੇ ਹਨ, ਜਿਨ੍ਹਾਂ ਦੇ ਉੱਪਰ ਵਾਂਟਡ ਲਿਖਿਆ ਹੈ। ਆਖਰ ਇਹੋ ਜਿਹੀ ਕੀ ਗੱਲ ਹੋਈ ਕਿ ਲੋਕ ਇੱਕ ਹਤਿਆਰੇ ਨੂੰ ਹੀਰੋ ਵਜੋਂ ਦੇਖ ਰਹੇ ਹੈ ਤੇ ਇੱਕ ਮ੍ਰਿਤਕ ਨੂੰ ਲੋਕ ਨਫ਼ਰਤ ਦੀ ਨਿਗਾਹ ਨਾਲ ਦੇਖ ਰਹੇ ਹੈ? ਅਸਲ ਦੇ ਵਿੱਚ ਬ੍ਰਾਇਨ ਥਾਂਪਸਨ ਆਪਣੀ ਕੰਪਨੀ ਦੇ ਇੱਕ ਸਮਿਟ ਵਿੱਚ ਸ਼ਾਮਲ ਹੋਣ ਦੇ ਲਈ ਨਿਊਯਾਰਕ ਪਹੁੰਚਿਆ ਸੀ। ਜਿਵੇਂ ਹੀ ਉਹ ਹੋਟਲ ਜਾਣ ਦੇ ਲਈ ਦਰਵਾਜ਼ੇ ਦੇ ਕੋਲ ਪਹੁੰਚਿਆ, ਇੱਕ ਨਕਾਬਪੋਸ਼ ਵਿਅਕਤੀ ਉਹਦੇ ਕੋਲ ਆਇਆ, ਉਹਦੇ ਉੱਤੇ ਗੋਲੀਆਂ ਦਾਗ ਦਿੱਤੀਆਂ ਤੇ ਆਪਣੀ ਸਾਈਕਲ ਲੈ ਕੇ ਉੱਥੋਂ ਫਰਾਰ ਹੋ ਗਿਆ। ਬ੍ਰਾਇਨ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ ਤੇ ਜਿੱਥੇ ਉਹ ਨਹੀਂ ਬਚੇ। ਪੁਲਿਸ ਨੇ ਆਰੋਪੀ ਨੂੰ ਫੜਨ ਦੇ ਲਈ CCTV ਕੈਮਰਿਆਂ ਦੀ ਜਾਂਚ ਕੀਤੀ ਤੇ CCTV ਕੈਮਰਿਆਂ ਦੇ ਵਿੱਚ ਦੇਖੇ ਚਿਹਰੇ ਨੂੰ ਤਸਵੀਰਾਂ ਜਾਰੀ ਕਰਕੇ ਪੁਲਿਸ ਨੇ ਉਸ ਦੇ ਉੱਪਰ $50,000 ਦਾ ਇਨਾਮ ਰੱਖ ਦਿੱਤਾ। ਇਸ ਘਟਨਾ ਦੇ 5 ਦਿਨ ਬਾਅਦ 9 ਦਸੰਬਰ ਦੀ ਸਵੇਰ ਨੂੰ ਮੈਂਗੀਓਨ ਨੂੰ ਵੈਸਟ ਪੈਨਸਿਲਵੇਨੀਆ ਦੇ ਮੈਕਡੋਨਲਡ ਦੇ ਇੱਕ ਰੈਸਟੋਰੈਂਟ ਦੇ ਵਿੱਚ ਦੇਖਿਆ ਗਿਆ। ਇਸ ਦੇ ਬਾਅਦ ਮੈਕਡੋਨਲਡ ਦੇ ਇੱਕ ਕਰਮਚਾਰੀ ਨੇ ਪੁਲਿਸ ਨੂੰ ਸੂਚਨਾ ਦਿੱਤੀ। ਜਦੋਂ ਪੁਲਿਸ ਉੱਥੇ ਪਹੁੰਚੀ ਤਾਂ ਮੈਂਗੀਓਨ ਮਾਸਕ ਪਾ ਕੇ ਲੈਪਟਾਪ ਦੇ ਉੱਪਰ ਕੋਈ ਕੰਮ ਕਰ ਰਿਹਾ ਸੀ। ਪੁਲਿਸ ਨੇ ਉਸ ਨੂੰ ਮਾਸਕ ਉਤਾਰਨ ਲਈ ਕਿਹਾ। ਇਸ ਦੇ ਬਾਅਦ ਪੁਲਿਸ ਨੇ ਉਹਨੂੰ ਪਹਿਚਾਣ ਲਿਆ ਤੇ ਗ੍ਰਿਫਤਾਰ ਕਰ ਲਿਆ ਗਿਆ। ਇਸ ਗ੍ਰਿਫਤਾਰੀ ਦੇ ਦੌਰਾਨ ਪੁਲਿਸ ਨੇ ਮੈਂਗੀਓਨ ਦੇ ਕੋਲ ਇੱਕ ਭਰੀ ਹੋਈ ਗਲੌਕ ਮੈਗਜ਼ੀਨ, ਇੱਕ 3D ਪਿਸਤੌਲ ਮਿਲੀ ਹੈ। ਪੁਲਿਸ ਨੇ ਦੱਸਿਆ ਕਿ ਘਟਨਾ ਸਥਲ ਤੇ ਮਿਲੀ ਪਾਣੀ ਦੀ ਬੋਤਲਾਂ ਦੇ ਉੱਪਰ ਮਿਲੇ ਫਿੰਗਰਪ੍ਰਿੰਟ ਇਸ ਲੜਕੇ ਮੈਂਗੀਓਨ ਦੇ ਫਿੰਗਰਾਂ ਦੇ ਨਾਲ ਮੈਚ ਹੋ ਗਏ ਹਨ। ਇਸ ਤੋਂ ਇਲਾਵਾ ਘਟਨਾ ਸਥਾਨ ਤੇ ਮਿਲੇ ਗੋਲੀਆਂ ਦੇ ਖਾਲੀ ਖੋਲ ਵੀ ਉਸੇ ਪਿਸਤੌਲ ਨਾਲ ਮੈਚ ਕਰ ਰਹੇ ਨੇ, ਜਿਹੜੀਆਂ ਕਿ ਇਸ ਲੜਕੇ ਦੇ ਕੋਲ ਫੜੀਆਂ ਗਈਆਂ ਹਨ।
ਇਸ ਦੇ ਇਲਾਵਾ ਪੁਲਿਸ ਨੂੰ ਇਸ ਮੁੰਡੇ ਦੇ ਕੋਲ ਇੱਕ ਡਾਇਰੀ ਮਿਲੀ ਹੈ, ਜਿਹਦੇ ਉੱਪਰ ਸਿੱਧੇ ਤੌਰ ਤੇ ਇਹਨਾਂ ਹੱਤਿਆਵਾਂ ਦੀ ਜ਼ਿੰਮੇਵਾਰੀ ਤਾਂ ਨਹੀਂ ਲਈ ਗਈ, ਲੇਕਿਨ ਇਹਦੇ ਵਿੱਚ ਇੰਨਾ ਲਿਖਿਆ ਗਿਆ ਕਿ ਅਜਿਹੇ ਲੋਕਾਂ ਦਾ ਅਜਿਹਾ ਹੀ ਅੰਜਾਮ ਹੋਣਾ ਜ਼ਰੂਰੀ ਹੈ, ਇਹਨਾਂ ਦੇ ਨਾਲ ਐਸਾ ਕਰਨਾ ਬਹੁਤ ਜ਼ਰੂਰੀ ਸੀ। ਪੁਲਿਸ ਨੇ ਇਸ ਚਿੱਠੀ ਤੋਂ ਇਹ ਅਨੁਮਾਨ ਲਗਾਇਆ ਕਿ ਇਸ ਲੜਕੇ ਨੇ ਇਹ ਸਾਰੇ ਘਟਨਾਕ੍ਰਮ ਨੂੰ ਇਕੱਲੇ ਨੇ ਹੀ ਅੰਜਾਮ ਦਿੱਤਾ ਹੈ, ਖੁਦ ਹੀ ਇਸ ਹੱਤਿਆ ਕਾਂਡ ਨੂੰ ਅੰਜਾਮ ਦੇਣ ਦੇ ਲਈ ਪੈਸੇ ਜੁਟਾਏ। ਜਿਹੜੀਆਂ ਬ੍ਰਾਇਨ ਥਾਂਪਸਨ ਨੂੰ ਗੋਲੀਆਂ ਵੱਜੀਆਂ, ਉਹਨਾਂ ਗੋਲੀਆਂ ਦੇ ਤਿੰਨੇ ਖੋਖਿਆਂ ਦੇ ਉੱਪਰ ਤਿੰਨ ਸ਼ਬਦ ਲਿਖੇ ਹੋਏ ਸੀ। ਉਹ ਸ਼ਬਦ ਸਨ ਡਿਨਾਈ, ਡਿਫੈਂਡ, ਡਿਪੋਜ਼, ਮਤਲਬ ਮਨ੍ਹਾ, ਬਚਾਅ ਤੇ ਰਫਾ ਦਫਾ ਕਰਨਾ ਲਿਖਿਆ ਹੋਇਆ ਸੀ। ਨਿਊਯਾਰਕ ਦੀ ਇੱਕ ਏਜੰਸੀ ਦੇ ਮੁਤਾਬਕ ਜੀਐਮ ਫੈਨਮੈਨ ਦੀ ਇੱਕ ਕਿਤਾਬ ਹੈ ਡਿਲੇ, ਡਿਨਾਈਡ ਐਂਡ ਡਿਫੈਂਡ ਤੋਂ ਪ੍ਰੇਰਿਤ ਇਹ ਸਾਰਾ ਘਟਨਾਕ੍ਰਮ। ਇਹ ਕਿਤਾਬ ਬੀਮਾ ਕੰਪਨੀਆਂ ਦੇ ਉੱਪਰ ਆਧਾਰਿਤ ਹੈ, ਜਿਹੜੀਆਂ ਕਿ ਇੰਸ਼ੋਰੈਂਸ ਦਾ ਪੈਸਾ ਕਲੇਮ ਕਰਨ ਵਾਲੇ ਲੋਕਾਂ ਨੂੰ ਪੈਸਾ ਦੇਣ ਦੇ ਵਿੱਚ ਆਨਾਕਾਨੀ ਕਰਦੀਆਂ ਹਨ। ਜਿਹੜੀ ਕੰਪਨੀ ਦੇ CEO ਦੀ ਹੱਤਿਆ ਹੋਈ ਹੈ, ਇਸੇ ਕੰਪਨੀ ਨੂੰ ਵੀ ਇਹ ਕਿਤਾਬ ਦੇ ਵਿੱਚ ਜੋ ਲਿਖੀਆਂ ਕੰਪਨੀਆਂ, ਇਹਨਾਂ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ। ਲੋਕਾਂ ਨੇ ਅਮਰੀਕਾ ਦੀ ਭ੍ਰਿਸ਼ਟ ਹੈਲਥ ਕੇਅਰ ਇੰਡਸਟਰੀ ਨੂੰ ਲੈ ਕੇ ਗੁੱਸਾ ਹੈ। ਲੋਕ ਇਸ ਭ੍ਰਿਸ਼ਟ ਸਿਸਟਮ ਤੋਂ ਪਰੇਸ਼ਾਨ ਹੋ ਗਏ ਆ। CNN ਨੇ ਮੈਂਗੀਲੋਏ ਦੀ ਚਿੱਠੀ ਅਤੇ ਉਹਦੇ ਸੋਸ਼ਲ ਮੀਡੀਆ ਤੇ ਰਿਪੋਰਟਾਂ ਨੂੰ ਆਧਾਰ ਬਣਾ ਕੇ ਕਿਹਾ ਕਿ ਉਹ ਬੀਮਾ ਕੰਪਨੀਆਂ ਦੇ ਨਾਲ ਨਫ਼ਰਤ ਕਰਦਾ ਸੀ। ਵੈਸੇ ਆਪਾਂ ਦੱਸ ਦਈਏ ਕਿ ਮੈਂਗੀਓਨ ਬਾਲਟੀਮੋਰ ਦਾ ਰਹਿਣ ਵਾਲਾ ਹੈ ਤੇ ਉਹ ਇੱਕ ਸੰਪੰਨ ਪ੍ਰਭਾਵਸ਼ਾਲੀ ਪਰਿਵਾਰ ਦੇ ਵਿੱਚ ਹੈ। ਉਸ ਦਾ ਜਨਮ ਤੇ ਪਾਲਣ ਪੋਸ਼ਣ ਮੈਰੀਲੈਂਡ ਵਿੱਚ ਹੋਇਆ, ਜਿੱਥੇ ਉਸ ਨੇ ਪੈਂਸਿਲਵੇਨੀਆ ਦੇ ਇੱਕ ਆਈਵੀ ਲੀਗ ਵਿਦਿਆਲੇ ਵਿੱਚ ਪੜ੍ਹਾਈ ਕੀਤੀ। ਹੱਤਿਆ ਕਰਨ ਤੋਂ ਪਹਿਲਾਂ ਉਹ ਹਵਾਈ ਵਿੱਚ ਰਹਿ ਰਿਹਾ ਸੀ। ਉਸ ਦਾ ਪਰਿਵਾਰ ਕਈ ਸਾਲਾਂ ਤੋਂ ਰੀਅਲ ਅਸਟੇਟ ਦੇ ਬਿਜ਼ਨਸ ਨਾਲ ਜੁੜਿਆ ਹੋਇਆ ਹੈ। ਮੈਂਗਿਓਨ ਦੇ ਪਰਿਵਾਰ ਦੇ ਕੋਲ ਆਪਣਾ ਇੱਕ ਰੇਡੀਓ ਸਟੇਸ਼ਨ ਵੀ ਹੈ। ਇਸ ਦੇ ਪਰਿਵਾਰ ਦੇ ਕੁਝ ਲੋਕ ਰਾਜਨੀਤੀ ਨਾਲ ਵੀ ਜੁੜੇ ਹੋਏ ਹਨ। ਦੱਸ ਦਈਏ ਇੱਥੇ ਲੁਈਜ਼ੀ ਮੈਂਗਿਓਨ ਨੇ ਬਾਲਟੀਮੋਰ ਦੇ ਸਭ ਤੋਂ ਮਹਿੰਗੇ ਸਕੂਲ ਦੇ ਵਿੱਚ ਪੜ੍ਹਾਈ ਕੀਤੀ ਹੈ। ਇਸ ਸਕੂਲ ਦੇ ਵਿੱਚ ਇੱਕ ਸਾਲ ਦੀ ਫੀਸ ਦਾ ਖਰਚ $37,690, ਜੇ ਇਸ ਨੂੰ ਭਾਰਤੀ ਰੁਪਈਆਂ ਵਿੱਚ ਆਂਕੀਏ ਤਾਂ ਤਕਰੀਬਨ 32 ਲੱਖ ਰੁਪਈਏ ਬਣਦੇ ਹਨ। ਲੇਕਿਨ ਮੈਂਗਿਓਨ ਨੂੰ ਆਪਣੇ ਪਰਿਵਾਰਕ ਬਿਜ਼ਨਸ ਜਾਂ ਰਾਜਨੀਤੀ ਦੇ ਵਿੱਚ ਕੋਈ ਦਿਲਚਸਪੀ ਨਹੀਂ ਸੀ। ਉਹ ਸਮਾਜ ਸੁਧਾਰਕ ਤੌਰ ਤੇ ਆਪਣੇ ਕੰਮ ਕਰਨਾ ਚਾਹ ਰਿਹਾ ਸੀ। ਨਿਊਯਾਰਕ ਦੇ ਮੇਅਰ ਐਰਿਕ ਐਡਮ ਨੇ ਕਿਹਾ ਕਿ ਉਹਦੇ ਕੋਲ ਹੋਰ ਵੀ ਕਈ ਸਮਾਨ ਮਿਲੇ ਆ, ਜੋ ਕਿ ਇਹ ਘਟਨਾ ਨਾਲ ਮਿਲਦੇ ਜੁਲਦੇ ਹਨ। ਆਰੋਪੀ ਦੀ ਲਿੰਕਡਇਨ ਪ੍ਰੋਫਾਈਲ ਤੋਂ ਪਤਾ ਲੱਗਿਆ ਕਿ ਉਹ ਕੈਲੀਫੋਰਨੀਆ ਵਿੱਚ ਸਥਿਤ ਆਨਲਾਈਨ ਆਟੋ ਮਾਰਕੀਟਪਲੇਸ ਡੁਕਾਰ ਦੇ ਡਾਟਾ ਇੰਜੀਨੀਅਰ ਦੇ ਰੂਪ ਵਿੱਚ ਵੀ ਕੰਮ ਕਰ ਚੁੱਕਿਆ ਹੈ। ਸਾਲ 2023 ਵਿੱਚ ਉਸਨੇ ਇਹ ਨੌਕਰੀ ਛੱਡ ਦਿੱਤੀ ਸੀ।
ਹੁਣ ਉਸ ਦੇ ਕੇਸ ਦੇ ਉੱਪਰ ਸੁਣਵਾਈ ਚੱਲ ਰਹੀ ਹੈ। ਕੁਝ ਲੋਕ ਇਸ ਨੂੰ ਰੋਬਿਨਹੁੱਡ ਮੰਨਦੇ ਹਨ ਤੇ ਕੁਝ ਲੋਕ ਹਤਿਆਰਾ ਮੰਨ ਰਹੇ ਹਨ। ਤੁਹਾਡੀ ਇਸ ਪੂਰੇ ਘਟਨਾਕ੍ਰਮ ਦੇ ਉੱਪਰ ਕੀ ਰਾਏ ਹੈ? ਕੀ ਤੁਹਾਨੂੰ ਲੱਗਦਾ ਹੈ ਇਹ ਲੜਕਾ ਹਤਿਆਰਾ ਹੈ ਜਾਂ ਰੋਬਿਨਹੁੱਡ ਹੈ? ਜਦੋਂ ਵੀ ਦੁਨੀਆ ਦੇ ਵਿੱਚ ਬੁਰਾਈ ਵੱਧਦੀ ਹੈ ਤਾਂ ਉਹਨਾਂ ਦਾ ਖਾਤਮਾ ਕਰਨ ਦੇ ਲਈ ਕੋਈ ਸੂਰਮਾ ਪੈਦਾ ਹੁੰਦਾ ਹੈ। ਕੀ ਤੁਸੀਂ ਇਸ ਲੜਕੇ ਨੂੰ ਉਹ ਸੂਰਮੇ ਦੇ ਰੂਪ ਦੇ ਵਿੱਚ ਦੇਖਦੇ ਹੋ ਜਾਂ ਇੱਕ ਕਾਤਲ ਦੇ ਰੂਪ ਵਿੱਚ ਦੇਖਦੇ ਹੋ? ਤੁਸੀਂ ਆਪਣੇ ਵਿਚਾਰ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।